ਤੇ ਜਿਹੜੇ ਸ਼ਰਨ ਦੇ ਵਿੱਚ ਪੈ ਜਾਂਦੇ ਆ, ਸਤਿਗੁਰੂ ਜੀ ਕਹਿੰਦੇ ਭਾਈ ਫਿਰ ਉਹ ਆਪਣਾ ਸਭ ਕੁਝ ਮਾਲਕ ਪਰਮਾਤਮਾ ਜੀ ਨੂੰ ਸਮਰਪਿਤ ਕਰ ਦਿੰਦੇ ਆ। ਉਹਨਾਂ ਦੀ ਹਰ ਇੱਕ ਚੀਜ਼ ਮਾਲਕ ਪਰਮਾਤਮਾ ਜੀ ਨੂੰ ਹੀ ਸਮਰਪਿਤ ਹੁੰਦੀ ਹੈ। ਤੇ ਜੇ ਕਿਤੇ ਬਾਹਰੀ ਤੌਰ 'ਤੇ ਫਿਰ ਧਰਮ ਨੂੰ ਬਚਾਉਣ ਦੀ ਖਾਤਰ ਆਪਣੇ ਸਰੀਰ ਦਾ ਬਲੀਦਾਨ ਵੀ ਦੇਣਾ ਪੈ ਜੇ, ਸੋ ਸ਼ਰਨ ਪੈਣ ਵਾਲੇ ਗੁਰੂ ਜੀ ਕਹਿੰਦੇ ਭਾਈ ਉਸ ਕੰਮ ਤੋਂ ਵੀ ਪਿੱਛੇ ਨਹੀਂ ਹਟਦੇ। ਕਿਉਂਕਿ ਸਾਨੂੰ ਆਪਣੇ ਜੀਵਨ ਦੇ ਵਿੱਚ ਹਰ ਇੱਕ ਨੂੰ ਆਪਣੀ ਜਿੰਦ ਤੋਂ ਪਿਆਰਾ ਕੁਝ ਨਹੀਂ। ਪਰ ਗੁਰੂ ਜੀ ਕਹਿੰਦੇ ਜਿਹੜੇ ਗੁਰੂ ਦੇ ਸਿੱਖ ਹੁੰਦੇ ਨੇ, ਜਿਹੜੇ ਸ਼ਹੀਦ ਹੁੰਦੇ ਨੇ, ਉਹ ਸਰੀਰ ਨੂੰ ਮਾਲਕ ਪਰਮਾਤਮਾ ਜੀ ਨਾਲੋਂ ਵੱਧ ਪਿਆਰ ਨਹੀਂ ਕਰਦੇ। ਬਾਹਰੀ ਤੌਰ 'ਤੇ ਇੱਕ ਛੋਟੀ ਜਿਹੀ ਉਦਾਹਰਣ ਦੇ ਕੇ ਆਪਾਂ ਸਮਾਪਤੀ ਕਰਦੇ ਹਾਂ। ਜਿਵੇਂ ਸਾਡੇ ਸਰੀਰ ਦੇ ਕਿਸੇ ਇੱਕ ਅੰਗ ਦੇ ਵਿੱਚ ਇਨਫੈਕਸ਼ਨ ਫੈਲ ਜੇ ਤਾਂ ਡਾਕਟਰ ਕਹਿ ਦਿੰਦਾ ਵੀ ਸਾਨੂੰ ਵੀ ਭਾਈ ਇੱਕ ਅੰਗ ਕੱਟਣਾ ਪਊਗਾ, ਕਹਿੰਦੇ ਆ ਵੀ ਪੈਰ ਕੱਟਣਾ ਪੈਂਦਾ। ਮੰਨ ਲਓ ਪੈਰ ਕੱਟਣਾ ਪਿਆ ਤੇ ਫਿਰ ਬੰਦਾ ਕੀ ਕਹਿੰਦਾ ਵੀ ਪੈਰ ਕਟਵਾ ਕੇ ਜੇ ਮੇਰੀ ਜਾਨ ਬਚ ਜੂ ਤਾਂ ਮੇਰਾ ਪੈਰ ਕੱਟ ਦਿਓ। ਕਈ ਵਾਰ ਬਾਂਹ ਕਿਸੇ ਮਸ਼ੀਨ ਦੇ ਵਿੱਚ ਆ ਗਈ, ਟੋਕੇ ਦੇ ਵਿੱਚ ਆ ਗਈ, ਬਾਂਹ ਕਟਵਾ ਕੇ ਕਹਿੰਦੇ ਵੀ ਜੇ ਮੇਰੀ ਜ਼ਿੰਦਗੀ ਬਚ ਸਕਦੀ ਆ, ਮੇਰੀ ਜਿੰਦ ਬਚ ਜੂਗੀ ਤਾਂ ਮੇਰੀ ਬਾਂਹ ਕੱਟ ਦਿਓ। ਭਾਵ ਵੀ ਜਿੰਦ ਸਾਨੂੰ ਸਾਡੇ ਸਰੀਰ ਦੇ ਅੰਗ ਨਾਲੋਂ ਵੱਧ ਪਿਆਰੀ ਆ। ਪਰ ਗੁਰੂ ਜੀ ਕਹਿੰਦੇ ਜਿਹੜੇ ਗੁਰੂ ਨੂੰ ਸਮਰਪਿਤ ਹੁੰਦੇ ਨੇ, ਉਹ ਆਪਣੇ ਸੀਸ ਦਾ ਬਲੀਦਾਨ ਦੇ ਕੇ ਦੂਜਿਆਂ ਦਾ ਧਰਮ ਤੱਕ ਵੀ ਬਚਾ ਲੈਂਦੇ ਆ। ਸੋ ਗੁਰੂ ਜੀ ਕਹਿੰਦੇ ਇਹ ਕਿਰਪਾ ਵਰਤਨੀ ਕੇਵਲ ਤੇ ਕੇਵਲ ਨਾਮ ਦੇ ਨਾਲ ਆ, ਕਿਉਂਕਿ ਸ਼ਹਾਦਤ ਨਾਮ ਤੋਂ ਬਿਨਾਂ ਨਹੀਂ ਦਿੱਤੀ ਜਾਂਦੀ। baba deep singh ji ਲੜਦਿਆਂ ਦਾ ਇਤਿਹਾਸ ਆਪਾਂ ਦੇਖਦੇ ਹਾਂ, ਪਰ ਉਹਨਾਂ ਦੇ ਪਿੱਛੇ ਦੀ ਬੰਦਗੀ ਕਿੰਨੇ ਕਿੰਨੇ ਉਤਾਰੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਜੀ ਦੇ ਆਪ ਆਪਣੇ ਹੱਥੀਂ baba deep singh ji ਲਿਖ ਕੇ ਸੰਗਤਾਂ ਨੂੰ ਭੇਜਦੇ ਸੀ। ਕਿਉਂਕਿ ਅੱਜ ਦੀ ਤਰ੍ਹਾਂ ਜਿਵੇਂ ਛਪਾਈ ਗੁਰੂ ਗ੍ਰੰਥ ਸਾਹਿਬ ਦੀ ਹੁੰਦੀ ਆ, ਉਸ ਵੇਲੇ ਮਸ਼ੀਨਾਂ ਦੇ ਨਾਲ ਛਪਾਈ ਨਹੀਂ ਹੁੰਦੀ ਸੀ। ਹੱਥੀਂ ਸੇਵਾ baba deep singh ji ਨੇ ਅਨੇਕਾਂ ਪੋਥੀਆਂ ਲਿਖ ਕੇ ਦੂਰ ਦੂਰ ਸੰਗਤਾਂ ਦੇ ਤੱਕ ਪਹੁੰਚਾਉਂਦੇ ਨੇ। ਦਮਦਮਾ ਸਾਹਿਬ ਆਪਾਂ ਪੂਰਾ ਇਤਿਹਾਸ ਜਾਣਦੇ ਹਾਂ ਵੀ ਉੱਥੇ baba deep singh ji ਨੇ ਬਾਣੀ ਦੇ ਨਾਲ ਸਿੱਖ ਸੰਗਤਾਂ ਨੂੰ ਜੋੜਦੇ ਸੀ, ਗੁਰਮੁਖੀ ਦ੍ਰਿੜ ਕਰਵਾਉਂਦੇ ਸੀ ਉੱਥੇ ਸੰਗਤਾਂ ਨੂੰ, ਤੇ ਆਪ ਪੋਥੀਆਂ ਲਿਖ ਕੇ baba deep singh ji ਤਿਆਰ ਕਰਦੇ ਸੀ। baba deep singh ji ਦਾ ਹੱਥ ਲਿਖਤ ਗ੍ਰੰਥ ਅੱਜ ਵੀ ਅਕਾਲ ਤਖਤ ਸਾਹਿਬ ਦੇ ਉੱਪਰ ਜਿਹੜੀ ਮੰਜ਼ਿਲ ਹੈ ਉੱਥੇ ਪ੍ਰਕਾਸ਼ ਹੈ।
ਬਹੁਤ ਭਾਰਾ ਤੇ ਬਹੁਤ ਵੱਡਾ ਗ੍ਰੰਥ baba deep singh ji ਦੁਆਰਾ ਉਹ ਲਿਖਿਆ ਗਿਆ। ਸੋ ਗੁਰੂ ਜੀ ਕਹਿੰਦੇ ਭਾਈ ਸ਼ਹਾਦਤ ਨਾਮ ਦੇ ਵਿੱਚੋਂ ਹੀ ਨਿਕਲਦੀ ਆ। ਜਿੱਥੇ ਗੁਰੂ ਤੇਗ ਬਹਾਦਰ ਜੀ ਨੇ ਸ਼ਹਾਦਤ ਦਿੱਤੀ, ਉੱਥੇ ਸਤਿਗੁਰੂ ਜੀ ਵਾਰ-ਵਾਰ ਆਪਣੀ ਬਾਣੀ ਦੇ ਵਿੱਚ ਮਨ ਦੀ ਗੱਲ ਕਰਦੇ ਆ, ਭਗਤੀ ਦੀ ਗੱਲ ਕਰਦੇ ਆ, ਕਿਉਂਕਿ ਸਭ ਤੋਂ ਵੱਧ ਜੇ ਕਿਸੇ ਨੇ ਬੈਰਾਗ ਦੀ ਗੱਲ ਕੀਤੀ, ਤਿਆਗ ਦੀ ਗੱਲ ਕੀਤੀ, ਪਰਮਾਤਮਾ ਦੇ ਪਿਆਰ ਦੀ ਗੱਲ ਕੀਤੀ, ਤਾਂ ਉਹ ਅਸੀਂ ਗੁਰੂ ਤੇਗ ਬਹਾਦਰ ਜੀ ਪਾਤਸ਼ਾਹ ਜੀ ਦੇ ਸ਼ਬਦਾਂ ਦੇ ਵਿੱਚ ਪੜ੍ਹਦੇ ਹਾਂ। ਸੋ ਗੁਰੂ ਜੀ ਕਹਿੰਦੇ ਭਾਈ ਉਹ ਸ਼ਹਾਦਤਾਂ ਨਾਮ ਦੇ ਵਿੱਚੋਂ ਹੀ ਨਿਕਲਦੀਆਂ ਨੇ। ਅਸੀਂ ਜਿੰਨੀਆਂ ਵੀ ਸ਼ਹਾਦਤਾਂ ਦੇਖਦੇ ਹਾਂ, ਉਹ ਬਾਣੀ ਦੇ ਨਾਲ ਇੱਕ ਮਿੱਕ ਹੋ ਗਈ ਸੀ। ਸੋ ਐਸੀ ਕਿਰਪਾ ਸਤਿਗੁਰੂ ਜੀ ਸਭ ਤੇ ਕਰਨ, ਸਾਨੂੰ ਵੀ ਉਹ ਮਾਲਕ ਪਰਮਾਤਮਾ ਜੀ ਵੱਲੋਂ ਨਾਮ ਦੀ, ਅੰਮ੍ਰਿਤ ਰੂਪੀ ਨਾਮ ਦੀ ਦਾਤ ਮਿਲੇ, ਜਿਹਦੇ ਨਾਲ ਸਾਡਾ ਜੀਵਨ ਸੋਹਣਾ ਬਣ ਸਕੇ। ਸੋ।